ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ 6 ਵੜਾ ਦਿਖਾਵਾਂਗੇ, ਛੋਟੇ ਭਾਅ ਤੋਂ ਲੈ ਕੇ ਤੇ ਵਾਜਬ ਭਾਅ ਤੱਕ। ਇੱਕ ਸੂਈ ਵੀ ਆ ਤੇ ਪੰਜ ਹੈਗੇ ਗੱਭਣਾ। ਮੇਲਾ ਲੱਗਿਆ ਪਿਆ ਪਿੰਡ ਹਿੰਮਤਪੁਰ ਦੇ ਵਿੱਚ ਸੋਨੂ ਦੇ ਘਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀ ਢਿੱਲੋਂ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਤੇ ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਢਿੱਲੋਂ 8699099728।
86990 99728।
997। ਹਾਂ
ਅੱਜ ਆਪਣੇ ਕੋਲ ਹੈਗੀਆਂ ਗੀਆਂ 6 ਵੜਾਂ ਸੇਲ ਹਨਾ,
ਹਾਂ, ਸਹੀ ਆ ਢਿੱਲੋਂ, ਇੱਕ ਸੂਈ ਵੀ, ਪੰਜ ਗੱਭਣਾ।
ਇੱਕ ਸੂਈ ਵੀ ਤੇ ਪੰਜ ਹੈਗੇ ਗੱਭਣਾ।
ਪੰਜ ਗੱਭਣਾ ਬਈ।
ਤੇ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਜੀ ਨਿਹਾਲ ਸਿੰਘ ਵਾਲਾ।
ਤੇ ਜ਼ਿਆਦਾ ਕੰਮ ਆਪਣਾ ਵਹਿੜਾਂ ਦਾ ਹੀ ਹੁੰਦਾ।
ਹਾਂ, ਬੈੜਾ ਬਈ, ਮੱਝ ਤਾਂ ਆਪਾਂ ਕਿਤੇ ਇੱਕ ਅੱਧੀ ਲੈਨੇ।
ਤੇ ਵੱਡੇ ਤੋਂ ਵੱਡਾ ਭਾਅ ਹੁਣ ਗਰਮੀ ਦੇ ਹਿਸਾਬ ਨਾਲ ਜਿਹੜੀ ਹੁਣ ਰੁੱਤ ਚੱਲਦੀ ਆ, ਕਿੱਥੋਂ ਭਾਅ ਸ਼ੁਰੂ ਹੁੰਦਾ ਤੇ ਕਿੱਥੇ ਮੁੱਕ ਜਾਂਦਾ?
ਹਾਂ ਹਾਂ, ਆਪਣੇ ਕੋਲ ਢਿੱਲੋਂ ਮੰਨ ਕੇ ਚੱਲ 40 ਤੋਂ ਲੈ ਕੇ ਲੱਖ ਤੱਕ ਭਾਅ ਹੁੰਦਾ ਬਈ ਹੁਣ ਗਰਮੀ ਦੇ ਹਿਸਾਬ ਨਾਲ।
ਠੀਕ ਹੈ।
ਹਾਂ,
ਤੇ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਢਿੱਲੋਂ ਦੂਜੇ ਸੂਏ ਸੂੰਦੀ ਆ, ਫਾਰਮ ਚੋਂ ਲਈ ਆਪਾਂ ਬਈ ਇਹ।
ਠੀਕ ਹੈ।
ਤੇ ਪਲੂਣ ਨੇ ਦੁੱਧ ਦਿੱਤਾ ਨੇ, ਮੰਨ ਕੇ ਚੱਲ 28 29 ਕਿਲੋ ਬਈ।
28 ਕਿਲੋ ਦੁੱਧ ਪਲੂਣ ਦਾ ਪਾਇਆ ਵਾ।
ਹਾਂ, 28 ਕਿਲੋ ਦਿੱਤਾ ਹੋਇਆ ਬਈ।
ਏਤ ਕੀ ਲੇਪਣ ਜਾਂ ਲਾਈਏ ਜੱਟ ਸੌਦਾ ਜਿਵੇਂ ਕਹਿੰਦੇ ਆਪਾਂ,
ਜੱਟ ਸੌ ਦਾ ਮੰਨੇਗਾ, ਜਿਹਨੇ ਹਿਸਾਬ ਨਾਲ ਮਾਲਕ ਨੇ ਦੱਸਿਆ ਨਹੀਂ ਤਾਂ ਕਹਿੰਦੇ ਵੱਧ ਕੱਢੂਗੀ 30 ਤੋਂ, ਆਪਾਂ 30 ਕਹਿ ਕੇ ਦੇ ਦਾਂਗੇ।
28 ਮੰਨ ਕੇ ਲੈ ਲੇ ਬੰਦਾ।
ਹਾਂ, 28 ਮੰਨ ਕੇ ਦੇ ਤਾਂ ਵੀ ਕੋਈ ਗੱਲ।
ਗਰਮੀ ਪਾਣੀ ਖਾਲੇ ਸੁੱਕੀ ਜਾਂਦੇ ਆ ਹੁਣ।
ਹਾਂ ਹਾਂ ਹਾਂ
ਤੇ ਟੀਕਾ ਟੱਲਾ ਵਧੀਆ ਭਰਿਆ ਵਾ।
ਹਾਂ, ਚੰਗਾ ਸੀਮਨ ਲੱਗਿਆ ਹੋਇਆ ਬਾਈ ਇਹਦੇ, ਰਮਾਂਡਾ ਦੇ ਏਬੀਐਸ ਦਾ ਲੱਗਿਆ ਹੋਇਆ ਇਹਦੇ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਜੈਨੂਅਨ ਦੂਜਾ ਸੂਆ ਸੂੰਦੀ ਪਈ ਆ। ਤੇ ਵੀਰੇ ਹਫਤਾ ਕੱਢ ਜੂ ਹਜੇ, ਹਫਤਾ ਆਰਾਮ ਨਾਲ ਰਹਿ ਜੂ।
ਹਾਂ, ਹਫਤਾ ਲੈ ਜੂ ਬਹੁਤ।
ਰਾਜੀ ਰੂਜੀ ਬਹੁਤ ਆ, ਖੱਡੇ ਦੇ ਕੋਲ ਨੂੰ ਜਾਂਦੀ ਆ, ਕਹਿੰਦੀ ਗੱਡੀ ਲਿਆਓ ਬਸ ਲਾਓ। ਤੇ 28 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਹਾਂ, 28 ਕਿਲੋ ਮੰਨ ਕੇ ਲੈ ਲੈ ਬਾਈ।
ਠੀਕ ਹੈ।
ਥਣ ਥੁਣ ਚਵਾਈ ਚਵੂਈ ਇੱਕ ਨੰਬਰ ਆ ਬਾਈ।
ਸੋ ਲੇਵਾ ਲੂਵਾ ਦੇਖੋ ਪੁੱਤਾਂ ਦਾ ਕਿਆ ਪਤਾ, ਡੱਬੀ ਵਹਿੜ ਆ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਜਾਤ ਬਰੀਡ ਪੂਰੀ ਫੁੱਲ ਆ ਤੇ ਥੋੜੀ ਭੱਜਾ ਦੌੜ ਜੀ ਵੱਧ ਕਰਦੀ ਹੈ ਹਨਾ।
ਇਹ ਢਿੱਲੋਂ ਆ ਫਿਰ ਵੀ ਖੁੱਲੀ ਆਈ ਆ, ਇੱਕ ਫੋਨ ਤੋਂ ਕਰਕੇ ਡਰਦੀ ਆ।
ਠੀਕ ਹੈ। ਸੋ ਥੱਲੇ ਦੇਖੋ, ਨਾੜਾ ਦੇਖੋ, ਐ ਭਾਰਤ ਦਾ ਨਕਸ਼ਾ ਬਣਿਆ ਪਿਆ, ਮਿਲਕ ਮੈਨੂੰ ਬਹੁਤ ਚੰਗੀ ਤੇ ਥਣਾ 'ਚ ਬਿੱਥੀ ਫੁੱਟ ਫੁੱਟ ਦੀ ਪਈ ਆ ਹਨਾ।
ਪੂਰੀ ਸੀਲ ਠੰਡੀ ਢਿੱਲੋਂ ਆਈ ਨਹੀਂ ਬਈ ਲੈ। ਹਾਂ, ਬਾਕੀ ਪਿੱਛੇ ਦੇਖ ਲੈ, ਢਿੱਲ ਢੁੱਲ ਬਹੁਤ ਪਈ ਹੈ।
ਤੇ ਰੇਟ ਵਾਜਬ ਹੋਊਗਾ ਆ।
ਹਾਂ, ਬਾਜ ਹੋਊਗਾ, ਢਿੱਲ ਦਿਖਾ ਦੇ ਮਾੜੀ ਢਿੱਲ।
358 ਨੰਬਰ ਦਾ ਟੈਗ ਵੀ ਪਿਆ ਵਾ ਹਨਾ।
ਹਾਂ ਹਾਂ ਵੀ ਫਾਰਮ ਦੇ।
ਮੈਂ ਫਾਰਮ ਹੋਊ 100 150 ਗਾਂ ਦਾ।
ਹਾਂ ਬਈ, ਵਧੀਆ ਗਾਈਆਂ ਉਹਨਾਂ ਨੇ ਘਟਾ ਦਿੱਤੀਆਂ ਥੋੜ੍ਹੀਆਂ ਜਿਹੀਆਂ ਗਾਈਆਂ ਹੁਣ ਥੋੜ੍ਹੀਆਂ ਰਹਿ ਗਈਆਂ ਹੁਣ।
ਠੀਕ ਹੈ। ਸੋ ਦੇਖੋ ਜਾਇਜ਼ ਗੱਲ ਆ, ਲੇਵਾ ਦੇਖੋ ਪੁੱਤਾਂ ਦਾ ਕਿਹਾ ਪਤਾ, ਬਾਕੀ ਫਾਰਮ ਵਾਲੇ ਦਿਖਾਵੇ ਦਿੰਦੀ ਆ। ਜਿਵੇਂ ਕਹਿੰਦੇ ਪਿੰਡ ਦਾ ਤਾਂ ਘੀਰਾਂ ਤੋਂ ਪਤਾ ਲੱਗ ਜਾਂਦਾ ਹੁੰਦਾ, ਇਹਦੇ ਲੱਛਣਾਂ ਦਾ ਪਤਾ ਲੱਗਦਾ ਤੇ ਵਾਕਈ ਫਾਰਮ ਦੇ ਵਿੱਚ ਖੁੱਲੀ ਫਿਰਦੀ ਆ। ਇਹਦਾ ਮਤਲਬ ਇਹ ਹੁੰਦਾ ਹੁਣ ਘਰਾਂ ਦੇ ਵਿੱਚ ਵੀ ਚੰਗੀਆਂ ਪਾਲੀ ਜਾਂਦੀ ਆ, ਕਿਉਂਕਿ ਜਿਹੜੀ ਖੁੱਲੀ ਫਿਰਦੀ ਹੁੰਦੀ ਆ, ਪਲੀ ਹੁੰਦੀ ਆ, ਉਹ ਮੰਨ ਕੇ ਚਲੋ ਪਹਿਲੀ ਗੱਲ ਤਾਂ ਪੈਰਾਂ ਪੂਰਾਂ ਲਿਓ ਕੇ ਰਹਿੰਦੀ ਆ ਹਨਾ।
ਹਾਂ ਹਾਂ, ਢਿੱਲੋਂ ਪੂਰੀ ਵਧੀਆ ਲੈ,
ਤੇ ਦੂਜੇ ਨੰਬਰ ਤੇ ਉਹ ਠੰਡੀ ਰਹਿੰਦੀ ਆ ਚੁਬਾਈ ਚੁਬਈ ਦੇ ਵਿੱਚ।
ਪੂਰੀ ਠੰਡੀ ਬਈ। ਮੈਂ ਕਿਹਾ ਢਿੱਲੋਂ ਆਹ ਦੇਖ ਲੈ ਬਈ, ਦੱਸਣ ਦੀ ਲੋੜ ਹੀ ਨਹੀਂ, ਜਿੱਦੇ ਬਣ ਗਈ ਫਿਰ ਉਹਦੇ ਦੇਖ।
ਠੀਕ ਹੈ। ਅੱਗੇ 2 ਨੰਬਰ ਜਰਸੀ,
ਹਾਂ, ਜਰਸੀ ਰੀਜਨਲ ਆ ਬਈ, ਇੱਧਰਲੀ ਢਿੱਲੋਂ ਪੰਜਾਬ ਦੇ ਦੂਜਾ, ਇਹ ਕਾਫੀ ਕਲਰ ਚ ਬਈ।
ਇਹ ਕਾਫੀ ਕਲਰ ਚ ਆ ਗਈ ਹਨਾ। ਕੱਦ ਬੈੱਡ ਬਹੁਤ ਵੱਡਾ ਇਹਦਾ।
ਫੁੱਲ ਆ ਬਈ, ਇਦੂ ਵੱਡਾ ਸਾਈਜ਼ ਨਹੀਂ ਹੁੰਦਾ ਜਰਸੀ ਦਾ।
ਤੇ ਕਿਹੜਾ ਸੂਆ ਸੂੰਦੀ ਆ?
ਇਹ ਢਿੱਲੋਂ ਦੂਜੇ ਸੂਏ ਸੂੰਦੀ ਆ,
ਕਿੰਨੇ ਦਿਨ ਲੈ ਜੂਗੀ ਅਜੇ ਜੀ?
ਦਿਨ ਹਜੇ ਢਿੱਲੋਂ ਪਏ ਇਹਦੇ, ਮੰਨ ਕੇ ਚੱਲ 15 ਤਰੀਕ ਨੂੰ ਦਿਨ ਪੂਰੇ ਆ।
15 ਤਰੀਕ ਨੂੰ ਦਿਨ ਪੂਰੇ ਆ, ਅੱਜ ਹੋ ਗਈ 14 ਹੋ ਗਈ,
ਅੱਜ 14 ਕੀ, ਕੱਲ ਨੂੰ ਦਿਨ ਪੂਰੇ ਉੱਤੇ ਲੈ ਜੂ 5-7 ਦਿਨ ਢਿੱਲ ਗਈਆਂ।
2-3 ਦਿਨ ਉੱਤੇ ਲੈ ਜੂਗੀ।
ਹਾਂ, ਲੈ ਜੂ ਮੌਜ ਨਾਲ।
ਤੇ ਦੁੱਧ ਕਿੰਨਾ ਕੁ ਦੱਸਿਆ ਪਹਿਲਾਂ ਦਾ?
ਦੁੱਧ ਢਿੱਲੋਂ ਆਏ ਆ ਬਾਈ, ਮਾਲਕਾਂ ਨੇ ਦੱਸਿਆ ਤੇ 10 ਉਹਨਾਂ ਨੇ 21 22 ਕਿਲੋ ਪਲੂਣ ਥੱਲੇ ਚੋਇਆ ਪਹਿਲਾਂ।
ਆਪਾਂ 20 ਕਹਿ ਕੇ ਦੇ ਦਈਏ।
ਆਪਾਂ ਤਾਂ 20 ਕਹਿ ਕੇ ਦੇਵਾਂ।
ਠੀਕ ਹੈ। ਤੇ ਭਾਵ ਯਾਰ ਇਹਦਾ ਕੀ ਰਹੂਗਾ?
ਇਹਦਾ ਹੀ ਫੋਨ ਤੇ ਨਹੀਂ ਹੋ ਜਾਇਜ਼ ਅੱਜ ਦੇ ਹਿਸਾਬ ਨਾਲ।
ਫੋਨ ਵਾਲੇ ਲਾਂਭੇ ਆਉਂਦੇ ਥੋੜੇ ਜਿਹੇ, ਮੈਨੂੰ ਵੀ ਬਾਹਲਾ ਮੰਗ ਲੈਂਦੇ ਆ।
ਨਾ ਨਾ, ਮਾਪਾ ਨਹੀਂ, ਆਪਣਾ ਕੰਮ ਨਹੀਂ ਢਿੱਲੋਂ। ਆਪਾਂ ਕਿੰਨੇ ਕਾ ਵੀਡੀਓ ਪਾ ਦਿੰਦੇ ਤੇਰੇ ਚੈਨਲ ਤੇ, ਤੈਨੂੰ ਵੀ ਫੋਨ ਆਉਂਦੇ ਹੋਣੇ।
ਠੀਕ ਹੈ,
ਆਪਾਂ ਨਾ ਤਾਂ ਗਲਤ ਚੀਜ਼ ਦੇ ਜਿੰਨੀ ਦੱਸੀ ਓਨੀ ਕੋਲੇ ਹੋਊ।
ਜਾਇਜ਼ ਗੱਲ ਆ।
ਹੁਣ ਆਹ ਦੇਖ ਲੈ, ਫੁੱਲ ਸਾਈਜ਼ ਆ ਵਿੱਚ ਵੀਡੀਓ ਤੇ ਅਗਲਾ ਕਹਿੰਦਾ
ਕਈ ਵਾਰ ਹੁਣ ਤੇਰੇ ਨਗ 5-6 ਵਿੱਚ ਵੇਚਣ ਵਾਲੇ ਲੈ ਚਲੋ, ਪੜਦਾ ਹੁੰਦਾ ਵਪਾਰ ਦਾ ਹਨਾ।
ਪੜਦਾ ਹੁੰਦਾ। ਹਾਂ ਬਈ,
ਸੋ ਦੇਖੋ ਲੇਵਾ ਲੂਵਾ ਪੁੱਤਾਂ ਦਾ ਕਿਆ ਵਾ ਤਾਂ
ਵਿੱਚ ਆਏ ਤੁਹਾਡਾ ਕਸੂਰ ਕੱਢ ਦਿੰਦੇ, ਅਗਲਾ ਨਾ ਵੀਡੀਓ ਵੱਡੀ ਬਣਾ ਗਿਆ। ਆਹ ਦੇਖ ਲੈ ਹੁਣ ਵੀ ਗਾਂ ਛੋਟੀ ਹੈ ਕਿਸੇ ਪਾਸੇ।
ਜਾਇਜ਼ ਗੱਲ। ਫੋਨ ਮੇਰੇ ਕੋਲ ਸਾਰੇ 18,000 ਦਾ ਜਿਹੜਾ ਵੀਡੀਓ ਬਣਾਉਂਦਾ, ਵਿੱਚ ਵੀਰ ਕਹਿੰਦੇ ਵੱਡੀ ਬਣਾ ਦਿੰਦੇ ਆ, ਕੋਈ ਮੇਰਾ 1.25 ਲੱਖ 1.5 ਲੱਖ ਨਹੀਂ ਲਾਇਆ ਵਾ।
ਹਾਂ, ਸਹੀ ਗੱਲ। ਆਹ ਦੇਖ ਲੈ ਬੇਲ ਬੂਟ।
ਤੇ ਮੂੰਹ ਮੱਥਾ ਦੇਖੋ ਜਾਇਜ਼ ਜਮਾ, ਕਿਆ ਬਾਤ, ਜਾਇਜ਼ ਚੀਜ਼ਾਂ ਨੈਚੁਰਲ ਉਹੋ ਜਿਹੀ ਦਿਖਾਉਂਦਾ ਹੈਗਾ ਤੇ ਥੋੜੀ ਦੂਰੋਂ ਹੋ ਕੇ ਜ਼ਰੂਰ ਬਣਾਉਣੀ ਪੈਂਦੀ ਹੈ ਕਿਉਂਕਿ ਸਾਰੀ ਕਵਰ ਆ ਜਾਏ ਕੈਮਰੇ ਦੇ ਵਿੱਚ।
ਹਾਂ, ਸਾਰੀ ਕਵਰ ਆ ਗਈ।
ਸੋ ਹੁਣ ਜੇ ਆਪਾਂ ਕੋਲੇ ਜਾਵੜੇ ਤਾਂ ਦਿਖਣਾ ਕੁਛ ਨਹੀਂ।
ਲੰਬਾਈ ਲੰਬੂਈ ਬਹੁਤ ਆ, ਬਾਕੀ ਸੀਲ ਢਿੱਲੋਂ ਆ, ਇਹਦਾ ਅੰਤ ਕੋਈ ਢਿੱਲੋਂ ਲੈ ਬਈ।
ਠੰਡੀ ਆ ਪੂਰੀ ਜਮਾ ਬਰਫ ਵਰਗੀ।
ਮੈਂ ਕਿਹਾ ਆਹ ਦੇਖ ਲੈ ਉਰੇ ਆ।
ਇਹ ਜਰਸੀਆਂ ਦੇ ਗੁਣ ਹੀ ਇਹ ਹੁੰਦੇ ਆ ਹਨਾ।
ਮੈਂ ਕਿਹਾ ਤੈਨੂੰ ਕੋਲੇ ਆ ਕੇ ਦਿਖਾ ਦੇ, ਲੈ ਇਹਦਾ ਸ਼ਹਿਦ ਵਰਗਾ ਚੀਪਾ।
ਸ਼ਹਿਦ ਮਾਰਦੀ ਹਲਦਾ ਜਮਾ ਹਨਾ।
ਹਾਂ ਹਾਂ, ਹਫਤਾ ਤਾਂ ਕੋਈ ਬਾਈ ਦਾ ਹੀ ਨਹੀਂ।
ਹਲੇ ਹਫਤਾ ਕੋਈ ਬਾਈਦਾ ਹੀ ਨਹੀਂ ਲੱਗਦੀ ਇਹਦੀ। 5-4 ਦਿਨ ਪਸ਼ੂ ਰਾਜੀ ਪਲੀ ਜਿਹੜਾ ਖਾਣ ਪੀਣ ਖੁੱਲਾ ਉਹ ਲੈ ਜਾਂਦੇ ਅੱਗੇ।
ਹਾਂ, ਜੀ ਰਾਜੀ ਵੱਧ ਵੀ ਲੈ ਜਾਂਦਾ ਬੰਦਾ।
ਜਾਇਜ਼ ਗੱਲ ਆ ਜਮਾ। ਅੱਗੇ ਦੇਖਦੇ ਆ ਬਾਈ ਜੀ ਤੀਜੇ ਨੰਬਰ ਤੇ ਆਪਾਂ ਸੂਈ ਸਵਾਈ,
ਇਹਨੂੰ ਢਿੱਲੋਂ ਸੂਈ ਨੂੰ ਦੂਜਾ ਦਿਨ ਹੋ ਗਿਆ ਵੀ, ਮਗਰ ਬੱਸਾ ਇਹਦੇ।
ਮਗਰ ਬੱਚਾ, ਦੂਜਾ ਦਿਨ ਘਰੇ ਸੂਈ ਆਪਣੇ।
ਹਾਂ ਨਾ, ਸੂਈ ਸਵਾਈ ਲੈ ਨਾੜੂਆ ਨਾਲ ਹੀ ਆ ਇਹ ਤਾਂ।
ਠੀਕ ਹੈ।
ਤੇ ਮੰਨ ਕੇ ਚੱਲ ਹੁਣੇ ਥੱਲੇ ਦੁੱਧ ਜਿਹੜਾ ਵੀ ਢਿੱਲੋਂ ਹੋਊਗਾ ਦੋਨਾਂ ਟਾਈਮਾਂ ਦਾ 13-14 ਕਿਲੋ,
12 ਨਿਬੜ ਜੂ,
12 ਚੋਂ 13 ਹੋਊਗਾ ਖੁੱਲਾ ਡੁੱਲਾ ਵੀ, ਚੋ ਕੇ ਲਿਜਾਵੇ ਦੋ ਟਾਈਮ।
ਜੇ 12 ਤੋਂ ਘੱਟ ਗਿਆ ਕਿਰਾਇਆ ਦੇਣਾ ਪਊ।
ਦੇ ਦਾਂਗੇ ਕਿਰਾਇਆ ਵੀ, ਕੋਈ ਚੱਕਰ ਹੀ ਨਹੀਂ।
ਠੀਕ ਹੈ ਗੱਲ,
ਜਿਹੜੀ ਆਪਾਂ ਚੀਜ਼ ਦੋ ਟਾਈਮ ਚੋਈ ਆਪਾਂ ਉਹ ਦੱਸਾਂਗੇ, ਐਵੇਂ ਲਿਆ ਕੇ ਬਾਹਰੋਂ ਬੰਨ ਦਈਏ, ਕਹਿ ਦਈਏ ਇੰਨਾ ਦੁੱਧ, ਉਹ ਗਲਤ ਗੱਲ।
ਜਾਇਜ਼ ਗੱਲ ਆ। ਤੇ ਭਾਅ ਇਹਦਾ ਧਾਰਾ ਮਾਰ, ਭਾਅ ਇਹਦਾ ਲੋਟ ਹੀ ਹੋਊ।
ਧਾਰਾ ਧੂਰਾ ਮਾਰ ਕੇ ਦਿਖਾ ਦੇਣਾ ਤੈਨੂੰ, ਧਾਰਾ ਧੂਰਾ ਪੂਰੀ ਧਾਰਾ ਇਹਦਾ ਲੋਟ ਹੀ ਉਹ ਫੋਨ ਤੇ ਹੋ ਜੂਗਾ। ਲੈ ਲੈ ਧਾਰ ਦੇਖ।
ਤੇ ਮੈਂ ਕਹਿੰਦਾ ਜਿਵੇਂ ਵਿੱਚ ਕਹਿੰਦਾ ਜਰਸੀ ਲਾਉਣਾ 40-50 ਹਜ਼ਾਰ ਰੁਪਏ ਬਾਤੀ ਦਾ ਭਾਅ ਆ, ਉਹਨਾਂ ਨਾਲ 100 ਗੁਣਾ ਚੰਗੀ ਰਹੂ।
ਹਾਂ, 100 ਗੁਣਾ ਚੰਗਿਆ ਮਗਰ ਲੈ ਜਾਂਦੇ।
ਕਿਆ ਬਾਤਾਂ ਜਮਾ।
ਲੈ ਸੀਲ ਠੰਡੀ ਦਾ ਅੰਤ ਕੋਈ ਨਹੀਂ, ਹੁਣ ਤਾਂ ਚੋਈ ਚਾਈ ਵੀ ਹੱਥ ਨੇ ਲੇਵਾ ਵਧੀਆ ਬਣਾਇਆ ਵਧੀਆ।
ਠੀਕ ਹੈ, ਤੋਰੀ ਫਿਰ ਬਾਹਰ ਨੂੰ ਮਾੜਾ ਜਿਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਤੇ ਸੂਹਾ ਪਲੂਣੀ ਲੱਗਦੀ ਹੈ ਹਨਾ ਇਹ।
ਹਾਂ, ਪਲੂਣ ਆ ਬੇਟੇ।
ਤੇ ਮੰਨ ਕੇ ਚੱਲੀਏ ਵੀ 14-15 ਤੇ ਚੱਲੂਗੀ ਇਹ,
ਚੱਲ 14-15 ਮੰਨ ਕੇ ਲੈ ਜੀ ਦੁੱਧ, 16-17 ਦਾ ਨੂੰ ਕੋਈ ਬਾਹਲਾ ਨਹੀਂ ਢਿੱਲੋਂ, 15 ਕਿਲੋ ਮੰਨ ਕੇ ਲੈ ਜੀ, ਕੋਈ ਨਹੀਂ।
15 ਕਿਲੋ ਮੰਨ ਕੇ ਲੈ ਲਿਓ। ਐਵੇਂ ਆਪਾਂ ਕਹੀਏ 17-18 ਨਹੀਂ ਦਿੰਦੀ ਇਹ।
ਸਹੀ ਗੱਲ ਆ ਵੀ ਵੱਧ ਕੱਢੇ ਅਗਲੇ ਕੋਲ ਫੇਰ ਸਵਾਦ।
ਜਾਇਜ਼ ਗੱਲ ਆ, ਜੇ 14 ਕਹਿ ਕੇ ਦੇਗਾ 16 ਕੱਢੂ ਫੇਰ ਜਾਇਜ਼ ਅਗਲਾ। ਤੇ ਲੇਵਾ ਲੂਵਾ ਠੰਡੀ ਠੁੰਡੀ ਪੁੱਤਾਂ ਦੀ ਕੋਈ ਗੱਲ ਹੀ ਨਹੀਂ ਜਮਾ, ਫਰਿੱਜ ਹੀ ਇੱਕ ਤਰ੍ਹਾਂ ਦੀ। ਤੇ ਜਿਹੜੇ ਵੀਰ ਕਹਿੰਦੇ ਵੀ ਬਿਜਲੀ ਦਾ ਬਿੱਲ ਆਉਂਦਾ ਤੇ ਦੁੱਧ ਪੀਣਾ, ਜਦੋਂ ਮਰਜ਼ੀ ਚੋਲੋ ਇਹਨੂੰ ਹਨਾ।
ਹਾਂ, ਵਾਹ ਢਿੱਲੋਂ ਕੋਈ ਚੱਕਰ ਹੀ ਲੈ।
ਜਾਇਜ਼ ਗੱਲ ਆ। ਅੱਗੇ ਆ ਗਈ ਬਾਈ ਜੀ 4 ਨੰਬਰ।
ਇਹ ਪਲੂਣ ਸੁੰਦੀ ਆ ਢਿੱਲੋਂ, ਤੇ ਸੂਣ ਦੇ ਵਿੱਚ ਇਹ ਮੰਨ ਕੇ 2 ਤੋਂ 3 ਕੁ ਦਿਨ ਪਏ ਆ।
ਠੀਕ ਹੈ, ਹੈ ਕ੍ਰਾਸ ਹੈ, ਜਰਸੀ ਨਾਲ ਢਾਂਚਾ ਜਿਹਦਾ।
ਹਾਂ ਹਾਂ, ਲੇਵਾ ਲੂਆ ਬਹੁਤ ਸੋਹਣਾ, ਥਾਂ ਦੇਖ ਲੈ ਕਿੰਨਾ ਜਗ੍ਹਾ, ਪੂਰੀ ਸੀਲ ਠੰਡੀ ਆ ਬਈ। ਲੈ
ਕਿੰਨਾ ਕੁ ਦੁੱਧ ਪਾਲੂਗੀ ਇਹ?
ਦੁੱਧ ਜਿਹੜੇ ਹਿਸਾਬ ਨਾਲ ਤਿਆਰੀ ਜੀ ਕਰਦੇ ਹੋ ਢਿੱਲੋਂ, ਦੇਣਾ ਚਾਹੀਦਾ ਇਹਨੂੰ 15-16 ਕਿਲੋ, ਕੋਈ ਬਾਹਲਾ ਨਹੀਂ ਆ।
14-15 ਵਾਲੀ ਹੈਗੀ ਆ,
ਹਾਂ, 14-15 ਵਾਲੀ ਹੈਗੀ, ਐਵੇਂ 17-18 ਕਿਲੋ ਕਹਿਣ ਦਾ ਕੀ ਫਾਇਦਾ,
ਨਹੀਂ ਦਿੰਦੀਆਂ ਜਮਾ। ਆਸ ਨੂੰ ਨਾਟ ਕਰਾਂ ਕਹਦੀ ਨਹੀਂ ਬਣਦਾ।
ਨਹੀਂ ਬਣਦਾ। ਸਹੀ ਗੱਲ।
ਤੋਰੀ ਬਾਹਰ ਨੂੰ ਇਹਨੂੰ।
ਸੋ ਵੀਰੋ, ਕੱਦ ਕਾਠ ਢਾਂਚਾ ਵਗੈਰਾ ਦੇਖ ਸਕਦੇ ਹੋ, ਸਾਈਜ਼ ਜ਼ਰੂਰ ਮੀਡੀਅਮ ਆ ਤੇ ਲੇਵਾ ਗੁਲਾਬੀ ਗੁਲਾਬੀ ਆ।
ਮੈਂ ਕਿਹਾ
ਤੇ ਜਿਵੇਂ ਕਹਿੰਦਾ ਜਿੰਨੀ ਨਿੱਕੀ ਤੇ ਉਨੀ ਤਿੱਖੀ, ਤੇ ਲੇਵਾ ਦਾ ਪੁੱਤਾਂ ਦੀ ਕਿਆ ਬਾਤ ਆ। ਲੇਵਾ ਦਿਖਾਉਂਦੇ ਆ 90 95 ਹਜ਼ਾਰ ਵਾਲੀ ਬਹਿੜ ਵਾਲਾ, ਹਨਾ?
ਬਹੁਤ ਚੰਗੀ ਗਾਂ ਦੀ, ਮੈਂ ਕਿਹਾ ਬਾਹਲੀ ਚੰਗੀ ਗਾਂ ਦੀ ਬੱਸੀ ਢਿੱਲੋਂ, ਸਾਂਭੀ ਨੀ ਇਹਨਾਂ ਨੇ ਵਿਚਾਰੇ ਨੇ।
ਠੀਕ ਹੈ,
ਉਹ ਲਈ ਸੀ ਕਿਸੇ ਬੰਦੇ ਤੋਂ ਫਾਰਮ ਚ ਬੱਸੀ ਲਈ, ਗਰੀਬ ਘਰੋਂ ਹੈ।
ਠੀਕ ਹੈ। ਤੇ ਭਾ ਜਮਾ ਦੇ ਜੈਨੂਨ ਹੋਊਗਾ,
ਜਮਾ ਜੈਨੂਅਨ ਫੋਨ ਤੇ ਹੋ ਜਾਊਗਾ, ਹੋਊਗਾ ਮਾਨ ਤਾਨ ਵਿੱਚੋਂ ਮਾੜਾ ਮੋਟਾ ਬਸ ਜਿਹੜਾ ਹੋਊਗਾ ਭਾ।
ਜਾਇਜ਼ ਗੱਲ ਆ। ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ।
ਅੰਤ ਕੋਈ ਢਿੱਲੋਂ ਆਈ ਬਹਿ ਥੱਲੇ ਤੂੰ ਹੱਥ ਮਾਰੀ
ਤੇ ਜਿਹੜੇ ਪਸ਼ੂ ਨੂੰ ਬਹਿੜਾ ਦਿਖਾਈ ਜਾਂਦਾ, ਦਰਮਿਆਨੇ ਭਾਅ ਜਮਾ, ਜਿਹੜੇ ਵਾਜਬ ਭਾਅ ਜਮਾ, ਤੇ ਸਾਫ ਸੁਥਰਾ ਲੇਵਾ, ਥਣ ਚਾਰੇ ਨਿਖੜਵੇਂ ਬਿੱਥੀ ਤੇ।
ਇਹਦਾ ਢਿੱਲੋਂ ਆਇਆ ਮਾੜਾ ਜਿਹਾ ਬੱਚਾ ਧਰਨ ਦੇ, ਤੈਨੂੰ ਪਤਾ ਕਿੱਥੇ ਖੜਦੀ ਹੈ ਨਾ।
ਅੱਗੇ ਨਾਲ ਆ ਗਿਆ ਕਾਲਾ ਕੋਬਰਾ।
ਹਾਂ, ਇਹ ਸਾਹੀਵਾਲ ਆ ਗਈ ਢਿੱਲੋਂ, ਪੂਰੀ ਸੀਲ ਠੰਡੀ ਆ ਬਾਈ।
ਠੀਕ ਹੈ,
ਦੂਜਾ ਸੂਆ ਸੂੰਦੀ ਇਹਦੇ ਨਾਲ, ਹਜੇ ਸੂਣ ਦੇ ਵਿੱਚ ਤੇ ਮੰਨ ਕੇ ਚੱਲ 8 ਤੋਂ 9 ਦਿਨ ਪਏ ਆ।
8-9 ਦਿਨ ਬਾਕੀ। ਪਲੂਣ ਦਾ ਕਿੰਨਾ ਦੁੱਧ ਦਿੱਤਾ ਉਹਦਾ?
ਪਲੂਨ ਨੇ ਢਿੱਲੋਂ ਤਾਂ 15 16 ਕਿਲੋ ਜੀ
15 15 16 ਕੈਦ ਕਿੰਦਾ ਚੱਲ ਵਾਲੀ ਹੈ ਹਨਾ,
ਦਊਗੀ ਤਾਂ ਵੱਧ, ਚਾਹੇ ਕੋਈ 15 16 ਕਿਲੋ, ਹਾਂ 16 ਮੰਨ ਕੇ ਲੈ ਜੇ, ਕੋਈ ਗੱਲ ਨਹੀਂ।
16 ਮੰਨ ਕੇ ਲੈ ਲੈ। ਰੇਟ ਜਮਾ ਜੈਨੂਅਨ ਹੋਊ।
ਜੈਨੂਅਲ ਜਮਾ ਰੇਟ। ਬਾਕੀ ਵਜਨ ਵਜਨ ਦੇਖ ਲਓ ਕਿੰਨਾ।
ਠੀਕ ਹੈ। ਸੋ ਪਲੀ ਪੁਲੀ ਵੀ ਬਹੁਤ ਆ, ਜਿੰਦ ਜਾਨ ਵਧੀਆ, ਮੂੰਹ ਮੱਥੇ ਲੱਗਦੀ ਆ। ਤੇ ਮੂੰਹ ਮੱਥਾ ਦੇਖੋ ਕਾਲੇ ਰੰਗ ਦੀ ਆ ਜਮਾ, ਕਿਆ ਬਾਤ ਆ। ਮੱਝਾਂ ਨੂੰ ਕੰਪੇਅਰ ਹੋ ਜਮਾ, ਚਾਹੇ ਬਾਹਰ ਹਲ ਪਏ ਹਲਾਂ ਨਾਲ ਬੰਨ੍ਹਦੇ, ਦੁਪਹਿਰੇ ਸਾਹ ਨਹੀਂ ਭਰਦੀ ਹੈ।
ਹਾਂ ਜਮਾ ਆਹ ਦੇਖ ਲੈ ਢਿੱਲੋਂ ਤੂੰ ਹੁਣ ਜਮਾ ਐ ਪਲੇਸਿੰਗ ਪਿਆ ਜਮਾ ਸਾਫ, ਇਹਦਾ ਦਿਖਾ ਦੇ ਹੱਡ ਦੀਦਾ।
ਜਾਇਜ਼ ਗੱਲ ਆ। ਸੋ ਝੋਲੀ ਝਾਲੀ ਬਹੁਤ ਚੰਗੀ ਆ। ਸੋ ਦੇਖੋ ਮੂੰਹ ਮੱਥਾ, ਕਿਆ ਬਾਤ ਆ। ਰੇਟ ਜੈਨੂਅਨ ਹੋ, ਸੂਣ ਚ 5-6 ਦਾ ਲੈਂਦੇ, ਦੁੱਧ 16 ਕਿਲੋ ਹੀ ਦਊਗੀ। ਤੇ ਅੱਗੇ ਆਪਾਂ ਜਰਸੀ ਦੇਖਿਆ ਨਾ, ਜਿਹੜੀ ਮਾੜੇ ਮਾੜੇ ਸਿੰਗਾਂ ਵਾਲੀ ਹਨਾ, ਕਿਹੜਾ ਸੂਆ ਸੂੰਦੀ ਆ?
ਹਾਂ ਢਿੱਲੋਂ ਸੀਲ ਠੰਡੀ ਬਹੁਤ ਆ ਬਈ ਇਹ। ਮਾੜਾ ਸਿੰਗ ਜ਼ਰੂਰ ਆ ਮਾਰਤੀ ਮੂਰਤੀ ਦੇ ਵਿੱਚ ਆਏ ਹੋਵੇ, ਜਾਣੀ ਕਿ ਦਗਾਏ ਨਹੀਂ ਉਹਨਾਂ ਨੇ ਪਹਿਲਾਂ ਵਿਚਾਰਿਆਂ ਨੇ।
ਸੂਆ ਕਿਹੜਾ ਸੂੰਦੀ ਆ?
ਸੂਆ ਢਿੱਲੋਂ ਦੂਜੇ ਆ ਬਈ, ਐਵੇਂ ਪਹਿਲਣ ਕਹਿਣ ਦਾ ਕੀ ਫਾਇਦਾ, ਪਹਿਲਣ ਕਹਦੇ।
ਦੂਜੇ ਸੂਏ। ਕੱਦ ਕਾਠ ਦਰਮਿਆਨਾ ਹਨਾ, ਕਿੰਨਾ ਕੁ ਦੁੱਧ ਦੇ ਦੂਗੀ?
ਹਾਂ ਕੱਦ ਕਾਠ ਠੀਕ ਆ ਢਿੱਲੋਂ। ਦੁੱਧ ਢਿੱਲੋਂ ਦਊਗੀ ਵੀ 14 15 ਕਿਲੋ।
14 ਕਿਲੋ।
ਹਾਂ
ਭਾਅ ਜਮਾ ਬੱਤ ਦਾ ਹੋਊ, 50 ਤੋਂ ਅੰਦਰ ਹੋਊ।
ਹਾਂ ਜਮਾਂ ਬੱਤ ਦਾ ਆਪਾਂ। ਹਾਂ 50 ਤੋਂ ਅੰਦਰ ਆ।
ਜਾਇਜ਼ ਗੱਲ ਆ। ਇਹ 50 ਤੋਂ ਅੰਦਰ ਆ, ਬਾਕੀ 50 ਤੋਂ ਬਾਹਰ ਆ।
ਹਾਂ ਬਈ, ਬਾਕੀ ਜਰਸੀ ਹੈ ਇੱਧਰਲੀ ਬੱਸੀ ਇੱਧਰਲੀ ਆ, ਐਵੇਂ ਆਪਾਂ ਹਿਮਾਚਲ ਵਾਲੀ ਕਹਿਣ ਦਾ ਕੋਈ ਫਾਇਦਾ ਨਹੀਂ। ਆ ਦੇਖ ਲੈ, ਕੱਲੇ ਸਿੰਗ ਜ਼ਰੂਰ ਨਹੀਂ ਦਿਖਾਏ ਇਹਨਾਂ ਨੇ।
ਠੀਕ ਹੈ। ਸੋ ਸੈਂਗੇ ਜੇ ਦਗਾਏ ਕੋਈ ਨਹੀਂ, ਕੱਦ ਕਾਠ ਮੀਡੀਅਮ, ਚੀਪਾ ਚੂਪਾ ਓਕੇ ਜਾਵਾ।
ਬਾਕੀ ਥਾਣ ਥੁਣ ਬਹੁਤ ਚੰਗਾ ਢਿੱਲੋਂ ਜਮਾਂ, ਮੈਂ ਕਿਹਾ ਸ਼ਹਿਦ ਵਰਗਾ ਮਾਰਦੀ ਆ ਬਈ।
ਠੀਕ ਹੈ, ਸਾਫ ਸੁਥਰੀ,
ਹਜੇ ਪਏ ਆ ਦਿਨ ਦੇ ਮੰਨ ਕੇ 8 ਤੋਂ 9 ਦਿਨ ਪਏ ਸੂਣ ਚ।
8-9 ਦਿਨ ਬਾਕੀ, ਝੋਲੀ ਝਾਲੀ ਬਹੁਤ ਪਈ ਆ ਹਨਾ।
ਹਾਂ ਬਹੁਤ ਪਈ ਆ ਬਈ।
ਲੈ ਚੱਲ ਬੰਨ ਦੇ। ਹਾਂਜੀ ਵੀਰੇ, ਨੰਬਰ ਬੋਲਿਆ ਆਪਣਾ।
ਨੰਬਰ ਹੈਗਾ ਢਿੱਲੋਂ 8699099708।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਜੀ ਲਿਆ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।